ਜੇ ਤੁਸੀਂ ਰੋਂਗ ਸਾਈਡ ਤੋਂ ਆ ਰਹੇ ਹੋ।
ਆ ਰਿਹਾ।
ਕੋਈ ਵੀ ਹੈਲਮਟ ਨਾ ਮੈਡਮ, ਰੋਂਗ ਸਾਈਡ ਤੋਂ ਆ ਰਹੇ ਹੋ, ਫਿਰ ਆਉਂਦੇ ਨੂੰ ਅੱਗੇ ਐਕਸੀਡੈਂਟ ਹੋ ਜਾਏ ਫਿਰ? ਮੰਨ ਲਓ ਤੁਸੀਂ ਰੋਂਗ ਸਾਈਡ ਤੋਂ ਆਏ ਹੋ, ਤੁਹਾਡਾ ਕਿਸੇ ਨਾਲ ਠੀਕ ਹੈ ਨਾ? ਰੋਂਗ ਸਾਈਡ ਨਹੀਂ ਆਉਣਾ। ਹਾਂ, ਤੁਹਾਨੂੰ ਵਾਰਨਿੰਗ ਦਿੱਤੀ ਹੈ, ਰੋਂਗ ਸਾਈਡ ਆਓਗੇ ਮੈਂ ਚਲਾਨ ਕਰਾਂਗਾ।
ਪਲੇਟ ਵੀ ਸਹੀ ਨਹੀਂ ਹੈ।
छोटे, आप इधर रॉन्ग साइड से आ रहे हो। नहीं जाना इधर, इधर तो साइड नहीं ना, ये तो रॉन्ग साइड है ना। आपको नहीं मालूम रॉन्ग साइड है? मालूम है, फिर मालूम है तो लगाओ इधर। क्या आपको नहीं, वो बात ठीक है तेरी। ਜਿਹਦੇ ਕੋਲ ਵੀ ਜਾਣਾ ਹੈ, ਉਸ ਬੰਦੇ ਨੂੰ ਇਹ ਗੱਲ ਕਹਿਣਾ ਵੀ ਹੈਲਮਟ ਲੈ ਕੇ ਜਾਣਾ ਤੇ ਇੱਕ ਆਹ ਰੋਂਗ ਸਾਈਡ ਹੈ, ਰੋਂਗ ਸਾਈਡ ਤੋਂ ਨਹੀਂ ਆਉਣਾ। ਜੇ ਤੁਸੀਂ ਰੋਂਗ ਸਾਈਡ ਤੋਂ ਆਓਗੇ ਤਾਂ ਤੁਹਾਡਾ ਮੋਟਰਸਾਈਕਲ ਪਾਉਂਡ ਹੋਏਗਾ, ਠੀਕ ਹੈ?
ਹੋ ਗਿਆ, ਹੋ ਗਿਆ, ਹੋ ਗਿਆ।
1।
ਰੋਂਗ ਸਾਈਡ ਤੋਂ ਗੱਡੀ ਲਿਆ ਕਰੋ, ਮੋਟਰਸਾਈਕਲ ਪਾਉਂਡ ਹੋਏਗਾ, ਠੀਕ ਹੈ? ਜੇ ਹੁਣ ਤੇਰਾ ਮੋਟਰਸਾਈਕਲ ਇੱਥੇ ਕਿਤੇ ਵੀ ਆਇਆ, ਤੂੰ ਰੋਂਗ ਸਾਈਡ ਤੋਂ, ਮੋਟਰਸਾਈਕਲ ਪਾਉਂਡ ਹੋਏਗਾ, ਠੀਕ ਹੈ? ਇੱਕ ਵਾਰੀ ਮੈਂ ਤੈਨੂੰ ਮੌਕਾ ਦਿੰਦਾ, ਚੱਲ ਜਾ, ਮੈਂ ਪਿੱਛੇ ਮੋਟਰਸਾਈਕਲ ਰੋਂਗ ਸਾਈਡ ਤੋਂ ਨਹੀਂ ਆਉਣਾ, ਠੀਕ ਹੈ? ਹਾਂ, ਲੋਕਾਂ ਆਪਣੇ ਨਾਲ ਦੇ ਮਿੱਤਰਾਂ ਦੋਸਤਾਂ ਨੂੰ ਦੱਸਣਾ, ਜੇ ਹੁਣ ਆਪਾਂ ਯੂਨੀਵਰਸਿਟੀ ਤੋਂ ਆਪਾਂ ਰੋਂਗ ਸਾਈਡ ਜਾਵਾਂਗੇ, ਇਹ ਆਪਣੇ ਦੋਸਤਾਂ ਨੂੰ ਦੱਸਣਾ ਹੈ ਸਾਰਿਆਂ ਨੂੰ, ਜੇ ਤੁਸੀਂ ਰੋਂਗ ਸਾਈਡ ਤੋਂ।
ਅੱਜ ਪੰਜਾਬੀ ਯੂਨੀਵਰਸਿਟੀ ਦੇ ਕੋਲ ਖੜ੍ਹ ਕੇ ਜਿਹੜੇ ਚਲਾਨ ਕੱਟੇ ਜਾ ਰਹੇ, ਕਿਹੜੀ ਕਿਸ ਚੀਜ਼ ਨੂੰ ਲੈ ਕੇ ਚਲਾਨ ਕੱਟੇ ਜਾ ਰਹੇ?
ਸਾਡੇ ਮਾਨਯੋਗ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਜੀ, ਐਸਐਸਪੀ ਪਟਿਆਲਾ ਜੀ, ਸਾਡੇ ਐਸਪੀ ਟ੍ਰੈਫਿਕ ਦੇ ਨੇ ਅਸ਼ਰੂ ਰਾਮ ਜੀ, ਉਹਨਾਂ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਅਸੀਂ ਇਹ ਅੱਜ ਚਲਾਨਾਂ ਦਾ ਪ੍ਰੋਗਰਾਮ ਕਰ ਰਹੇ ਹਾਂ, ਕਿਉਂਕਿ ਇੱਥੇ ਲੋਕ ਮੇਲ ਰਾਹੀਂ ਫੇਸਬੁੱਕ 'ਤੇ ਵੀਡੀਓ ਪਾਉਂਦੇ ਨੇ ਵੀ ਜਿਹੜਾ ਯੂਨੀਵਰਸਿਟੀ ਹੈ, ਇਹਦੇ ਥੱਲੇ ਮਾਹੌਲ ਬਹੁਤ ਖਰਾਬ ਹੈ ਤੇ ਇਹਦੇ ਨਾਲ ਜ਼ਿਆਦਾ ਲੋਕ ਇੱਥੇ ਵਹੀਕਲ ਖੜ੍ਹਾ ਕੇ ਖੜ੍ਹਦੇ ਨੇ। ਇੱਕ ਆਹ ਦੇਖੋ ਸਾਹਮਣੇ ਜਗ੍ਹਾ, ਇੱਥੋਂ ਰੋਂਗ ਸਾਈਡ ਤੋਂ ਲੋਕ ਆਉਂਦੇ ਨੇ। ਹਰ ਆਦਮੀ ਇੱਥੇ ਰੋਂਗ ਸਾਈਡ ਤੋਂ ਆਉਂਦਾ, ਜਿਹੜੇ ਪਾਸੇ ਮਰਜ਼ੀ ਹੈ, ਤੇ ਉਹਦੇ ਕਰਕੇ ਰੋਂਗ ਸਾਈਡ ਆਉਣ ਕਰਕੇ ਜ਼ਿਆਦਾ ਚਲਾ ਮਤਲਬ ਉਹਦੇ ਕਰਕੇ ਇਹ ਪ੍ਰੋਬਲਮਾਂ ਆਉਂਦੀਆਂ ਨੇ। ਅਸੀਂ ਅੱਜ ਤਕਰੀਬਨ 19 ਚਲਾਨ ਕੱਟੇ ਨੇ, ਜਿਨ੍ਹਾਂ 'ਚ ਕੁਛ ਰੋਂਗ ਪਾਰਕਿੰਗ ਨੇ। ਇੱਥੇ ਟ੍ਰਿਪਲ ਰਾਈਡਿੰਗ ਬਹੁਤ ਜ਼ਿਆਦਾ ਕਰਦੇ ਨੇ ਯੂਨੀਵਰਸਿਟੀ ਵਿੱਚ ਆਊਟਸਾਈਡਰ ਆ ਕੇ। ਉਸ ਤੋਂ ਬਾਅਦ ਬਲੈਕ ਫਿਲਮਾਂ ਲੱਗੀਆਂ, ਬਲੈਕ ਫਿਲਮਾਂ ਦੇ 3 ਚਲਾਨ ਕੀਤੇ ਨੇ, ਤਿੰਨ ਤਿੰਨ ਸਵਾਰੀਆਂ ਦੇ 3 ਚਲਾਨ ਕੀਤੇ ਨੇ। ਅਸੀਂ ਕੋਈ ਵੀ ਇੱਥੇ ਬੰਦਾ ਜਿਹੜਾ ਉਹਦੇ ਕਰਕੇ ਅੱਜ ਪੂਰੀ ਸ਼ਾਂਤੀ ਹੈ ਚਾਰ ਚੁਫੇਰੇ।
ਅੱਜ ਗੱਲ ਕਰੀਏ ਆਪਾਂ ਜਿਵੇਂ 18 ਸਾਲ ਤੋਂ ਘੱਟ ਉਮਰ ਬੱਚਿਆਂ ਦੇ ਵੀ ਚਲਾਨ ਨੂੰ ਕੱਟੇ ਗਏ ਆ।
ਹਾਂ, ਜਿਹੜਾ ਵੀ ਸਾਨੂੰ ਜਦੋਂ ਵੀ ਅਸੀਂ ਕਿਸੇ ਨੂੰ ਰੋਕਾਂਗੇ, ਉਹਦਾ ਜੋ ਵੀ ਅਫੈਂਸ ਬਣੇਗਾ ਉਹਦਾ ਚਲਾਨ ਕੀਤਾ ਜਾਏਗਾ, ਚਾਹੇ ਉਹ 18 ਸਾਲ ਤੋਂ ਘੱਟ ਹੋਵੇ ਜਾਂ ਜ਼ਿਆਦਾ ਹੋਵੇ।
ਯੂਥ ਨੂੰ ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਅੱਜ ਇੱਥੇ ਪੰਜਾਬੀ ਯੂਨੀਵਰਸਿਟੀ ਕਰਕੇ ਨੌਜਵਾਨ ਜ਼ਿਆਦਾ ਉਰੇ ਪੜ੍ਹਦੇ ਆ, ਤਾਂ ਉਹਨਾਂ ਨੂੰ ਕੀ ਅਪੀਲ ਕਰਦੇ ਹੋ ਅੱਜ ਦੇ ਦਿਨ ਦੇ ਉੱਤੇ ਜਿਹੜੇ ਚਲਾਨ ਕੱਟਦੇ ਆ?
ਅਸੀਂ ਨੌਜਵਾਨਾਂ ਨੂੰ ਅਪੀਲ ਕਰਨੇ ਆ ਕਿ ਟ੍ਰੈਫਿਕ ਬਹੁਤ ਜ਼ਿਆਦਾ ਹੋ ਗਈ ਏ, ਐਕਸੀਡੈਂਟਾਂ ਦੀ ਮਾਤਰਾ ਬਹੁਤ ਜ਼ਿਆਦਾ ਵੱਧ ਗਈ ਏ, ਉਹ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਪਟਿਆਲਾ ਪੁਲਿਸ ਵਾਰ-ਵਾਰ ਸੈਮੀਨਾਰ ਲਾ ਕੇ ਸਕੂਲਾਂ ਕਾਲਜਾਂ 'ਚ ਜਾ ਕੇ ਅਵੇਅਰ ਕਰ ਰਹੀ ਸਾਰਿਆਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਵੀ ਚੱਲਣ ਤੋਂ ਪਹਿਲਾਂ ਹੈਲਮਟ ਲਓ, ਡਰਾਈਵਿੰਗ ਕਰਦੇ ਸਮੇਂ ਆਪਣਾ ਫੋਨ ਨਾ ਸੁਣੋ, ਜਿਹਦੇ ਕਰਕੇ ਜ਼ਿਆਦਾਤਰ ਐਕਸੀਡੈਂਟ ਹੁੰਦੇ ਹਨ, ਤੇ ਜਿਹੜਾ ਆਪਣਾ ਵਹੀਕਲ ਹੈ ਉਹਨੂੰ ਸਹੀ ਪਾਰਕਿੰਗ 'ਚ ਸਹੀ ਜਗ੍ਹਾ 'ਤੇ ਉਹਨੂੰ ਸਟੈਂਡ ਕਰੋ।
ਲੋਕਾਂ ਦੀ ਕੀ ਰਾਏ ਆ ਜਦੋਂ ਤੁਸੀਂ ਇਹ ਚਲਾਨ ਕੱਟੇ ਆ, ਤਾਂ ਕੋਈ ਲੋਕਾਂ ਨੇ ਰਾਏ ਵੀ ਦਿੱਤੀ ਹੈ ਜਾਂ ਸਿਰਫ ਚਲਾਨ ਹੀ?
ਅਸੀਂ ਹੁਣ ਜਦੋਂ ਚਲਾਨ ਕੱਟ ਰਹੇ ਸੀ, ਅਸੀਂ 3-4 ਦਿਨਾਂ ਤੋਂ ਤਕਰੀਬਨ ਇੱਥੇ ਲੱਗੇ ਹਾਂ। ਜਦੋਂ ਚਲਾਨ ਕੱਟ ਰਹੇ ਸੀ, ਕਈ ਲੋਕ ਸਾਡੇ ਕੋਲ ਰੋਕ ਕੇ ਜਾਂਦੇ ਨੇ, ਰੋਕ ਕੇ ਉਹ ਬਾਰ-ਬਾਰ ਇਹੀ ਕਹਿੰਦੇ ਨੇ ਤੁਸੀਂ ਬਹੁਤ ਵਧੀਆ ਕਰ ਰਹੇ ਹੋ। ਇੱਕ ਯੂਨੀਵਰਸਿਟੀ ਦਾ ਕੋਈ ਬੜਾ ਵੱਡਾ ਅਫਸਰ ਸੀ, ਉਹਨੇ ਆਪਣੇ ਫੋਨ 'ਚ ਬਹੁਤ ਵੀਡੀਓ ਵੀ ਰਿਕਾਰਡਿੰਗ ਕੀਤੀਆਂ ਸੀ ਤੇ ਉਹਨੇ ਸਾਨੂੰ ਸਪੈਸ਼ਲ ਵੀਡੀਓ ਵੀ ਦਿਖਾਈ ਤੇ ਰੋਕ ਕੇ ਗਈ ਤੇ ਇਹ ਵੀ ਕਹੇ ਕਹੀ ਮੇਰੇ ਦਫ਼ਤਰ ਆਉਣਾ, ਤੁਹਾਨੂੰ ਚਾਹ ਪਾਣੀ ਪਿਲਾਵਾਂਗੇ, ਤੁਸੀਂ ਅੱਜ ਬਹੁਤ ਵਧੀਆ ਕੰਮ ਕਰ ਰਹੇ ਹੋ।
ਅੱਜ ਜਿਵੇਂ ਪਟਿਆਲੇ ਦੇ ਆਪਾਂ ਪੰਜਾਬੀ ਯੂਨੀਵਰਸਿਟੀ ਬਾਹਰ ਖੁੱਲ੍ਹਾ ਖੁੱਲ੍ਹਾ ਦਿਖ ਰਿਹਾ ਮਾਹੌਲ, ਕਿਵੇਂ ਦੇਖ ਰਹੇ ਹੋ ਇਸ ਨੂੰ?
ਬੜਾ ਇਹ ਮਾਹੌਲ ਇਸੇ ਕਰਕੇ ਖੁੱਲ੍ਹਾ ਦਿਖ ਰਿਹਾ ਵੀ ਜਿਹੜੇ ਲੋਕ ਨੇ ਜਿਹੜੇ ਰੋਂਗ ਸਾਈਡ ਡਰਾਈਵਿੰਗ ਨਹੀਂ ਕਰਦੇ, ਰੋਂਗ ਸਾਈਡ ਵਹੀਕਲ ਨਹੀਂ ਖੜ੍ਹੇ, ਸਾਡੇ ਪੁਲਿਸ ਦੇ ਖੜ੍ਹਨ ਨਾਲ ਹੀ ਇਹ ਸਾਰਾ ਕੁਝ ਹੋ ਰਿਹਾ। ਇਸ ਕਰਕੇ ਲੋਕਾਂ ਨੂੰ ਹੁਣ ਜਿਹੜਾ ਅਸੀਂ ਜਾਗਰੂਕ ਕਰਨਾ ਚਾਹੁੰਦੇ ਹਾਂ, ਜਿੰਨੇ ਯੂਨੀਵਰਸਿਟੀ ਦੇ ਆਲੇ ਦੁਆਲੇ ਪੀਜੀਆਂ 'ਚ ਤਕਰੀਬਨ ਮੁੰਡੇ ਕੁੜੀਆਂ ਜਾਂ ਕੋਈ ਵੀ ਰਹਿੰਦੇ ਨੇ, ਉਹ ਪਲੀਜ਼ ਉਹ ਰੂਲ ਫੋਲੋ ਕਰੋ। ਅਸੀਂ ਵੀ ਨਹੀਂ ਚਾਹੁੰਦੇ ਵੀ ਕਿਸੇ ਪੜ੍ਹੇ ਲਿਖੇ ਮੁੰਡਿਆਂ ਦਾ ਚਲਾਨ ਕਰੀਏ, ਸਾਨੂੰ ਵੀ ਇਹ ਚੰਗਾ ਨਹੀਂ ਲੱਗਦਾ, ਪਰ ਰੂਲ ਫੋਲੋ ਕਰੋ।